ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੁਝ ਇਲਜ਼ਾਮ ਲਗਾਏ ਗਏ। ਉਹਨਾਂ ਇਲਜ਼ਾਮਾਂ ਦੇ ਵਿੱਚ ਇੱਥੋਂ ਤੱਕ ਕਿਹਾ ਗਿਆ ਕਿ ਗੋਲਕ ਦਾ ਪੈਸਾ ਇਸਤੇਮਾਲ ਕਰ ਰਹੇ ਆ ਸੁਖਬੀਰ ਬਾਦਲ। ਹੁਣ ਵੀ ਸੁਖਬੀਰ ਬਾਦਲ ਕਈ ਥਾਵਾਂ ਦੇ ਉੱਤੇ ਮਦਦ ਕਰ ਰਹੇ ਆ, ਕਈ ਥਾਵਾਂ ਦੇ ਉੱਤੇ ਮਦਦ ਭੇਜ ਰਹੇ ਆ, ਅਕਾਲੀ ਦਲ ਦੇ ਨਾਂ ਦੇ ਉੱਤੇ ਕਈ ਥਾਵਾਂ ਤੇ ਮਦਦ ਚੱਲ ਰਹੀ ਹੈ। ਸੁਖਬੀਰ ਸਿੰਘ ਬਾਦਲ ਲਗਾਤਾਰ ਗੇੜੇ ਵੀ ਕੱਢ ਰਹੇ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਪਰ ਇਸ ਦੇ ਬਾਵਜੂਦ ਉਹ ਇਲਜ਼ਾਮ ਅਜੇ ਤੱਕ ਸੁਖਬੀਰ ਬਾਦਲ ਦੇ ਉੱਤੇ ਲੱਗ ਰਹੇ ਹੈ ਕਿ ਸੁਖਬੀਰ ਬਾਦਲ ਗੋਲਕ ਦਾ ਪੈਸਾ ਇਸਤੇਮਾਲ ਕਰ ਰਹੇ ਆ ਔਰ ਗੋਲਕ ਦੇ ਪੈਸੇ ਨੂੰ ਆਪਣੇ ਨਾਂ ਦੇ ਉੱਤੇ ਆਪਣੇ ਸਿਆਸੀ ਲਾਹੇ ਵਾਸਤੇ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਔਰ ਇਹ ਇਲਜ਼ਾਮ ਹੋਰ ਕੋਈ ਨਹੀਂ ਸਗੋਂ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਲਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਇਹ ਇਲਜ਼ਾਮ ਸਿੱਧਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਲਗਾਇਆ। ਹੋਰ ਵੀ ਪੰਥਕ ਮਸਲਿਆਂ ਦੇ ਉੱਤੇ ਝਾਤ ਮਾਰੀ, ਆਖਿਰ ਕੀ ਬੋਲੇ ਹੈ ਗਿਆਨੀ ਰਣਜੀਤ ਸਿੰਘ, ਆਓ ਸੁਣਦੇ ਹਾਂ।
ਜਿਹੜਾ ਉਪਰਾਲਾ ਅਸੀਂ ਕਰਾਂਗੇ, ਪਰ ਜਿਹੜੀ ਭਾਜਪਾ ਨਾ ਜੀ, ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ ਪੰਦਰਾਂ ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ ਦੇ, ਜਿਹੜੇ ਕਿ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ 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 ਲੀਡਰਸ਼ਿਪ ਦਾ ਨਾਸ ਮਾਰਿਆ, ਸਾਡੀ ਲੀਡਰਸ਼ਿਪ ਨੇ ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਤੋਂ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਰਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ, ਰਾਜਨੀਤੀ ਤੇ ਵਰਤ ਰਹੇ ਨੇ। ਆ ਉਥੋਂ ਜਿਹੜੇ ਬਿੱਲ ਪਾਸ ਹੋਏ ਨੇ, ਬਿੱਲ ਦਿੱਤੇ ਗਏ ਨੇ ਤੇਲ ਦੇ, ਤੇ ਉਹ ਸੁਖਬੀਰ ਬਾਦਲ ਵਰਤ ਰਿਹਾ ਇੱਥੇ, ਉਹ ਆਪਣਾ ਨਾਂ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ 'ਚ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ, ਨਾਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਇਹ ਗੁਰੂ ਘਰ ਦਾ ਪੈਸਾ, ਸੰਗਤਾਂ ਦਾ ਪੈਸਾ ਸੰਗਤ 'ਚ ਵਰਤਣਾ, ਪਰ ਪ੍ਰਬੰਧਕ ਕਮੇਟੀ ਦਾ ਅੱਜ ਨਾਂ ਨਹੀਂ, ਅੱਜ ਸੁਖਬੀਰ ਬਾਦਲ ਦਾ ਨਾਂ ਜੀ। ਇਹਨੇ ਟਰੱਕ ਭੇਜਤੇ ਜੀ, ਇਹਨੇ ਟਰੱਕ ਭੇਜਤੇ। ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ, ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ, ਉਹ ਸਾਰਾ ਪੈਸਾ ਗੁਰੂ ਘਰ ਦਾ। ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਪੰਜਾਬ 'ਚ ਵੀ ਤੁਸੀਂ ਦੇਖ ਲਿਆ। ਇਹ ਸਾਡੇ ਲਈ ਬੜੀ ਵੱਡੀ ਹਿਰਦੇ ਵੇਦਕ ਜਿਹੜੀ ਘਟਨਾ, ਅਸੀਂ ਸਾਡੇ ਲਈ ਸੁਣਨੀ ਔਖੀ ਹੁੰਦੀ ਹੈ। ਪਰ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਦੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ, ਤੇ ਉਹ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਸਮੁੱਚੀ ਸਿੱਖ ਕੌਮ ਨੂੰ ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੂਗੀ, ਸਰਕਾਰ ਉਹਨੂੰ ਸਜ਼ਾ ਲਾਊਗੀ, ਇਹਦੀ ਆਸ ਨਾ ਰੱਖਣ। ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਤੇ ਤੁਸੀਂ ਮੈਂ ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ, ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਇਹ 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 ਘੱਟ ਆ ਜੇ, ਵੱਧ ਨਹੀਂਗਾ, ਘੱਟ ਆ। ਉਹਨਾਂ ਦੀ ਪੇਸ਼ ਨਹੀਂ ਉਹਨਾਂ ਦੀ ਪੇਸ਼ ਨਹੀਂ ਗਈ, ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ।
ਦੇਖੋ ਜੀ, ਏਜੰਸੀਆਂ ਦਾ ਹੱਥ ਆ ਜਾਂ ਇਹ ਏਜੰਸੀਆਂ ਦਾ ਹੱਥ ਹੋਵੇ ਜਾਂ ਕਿਸੇ ਦਾ, ਇਹ ਕੱਢਣਾ ਹੁੰਦਾ ਸਰਕਾਰ ਨੇ। ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ, ਇਹ ਉਹਦਾ ਸਰਟੀਫਿਕੇਟ, ਉਹਨੂੰ ਛੱਡ ਦਿੰਦੀ ਹੈ।
ਨਹੀਂ, ਲੋਕ ਕਹਿ ਰਹੇ ਜੀ ਉਹ ਡੇਰੇਦਾਰ ਆ, ਉਹਨੇ ਲਾਗੇ ਡੇਰਾ ਬਣਾਇਆ ਹੋਇਆ ਸੀ।
ਦੇਖੋ ਦੇਖੋ ਜਦੋਂ ਵੀ ਤੁਸੀਂ ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਆ। ਤਾਂ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਇਹ ਜਿਹੜਾ ਕੰਮ ਆ, ਇਹ ਸਰਕਾਰਾਂ ਦਾ ਹੁੰਦਾ। ਅੱਜ ਅਸੀਂ ਆਪ ਇਹ ਇਹਦੀ ਇਨਵੈਸਟੀਗੇਸ਼ਨ ਕਰੀਏ ਤਸ਼ੱਦਦ ਦੇ ਕੇ ਕਿਸੇ ਨੂੰ, ਤਾਂ ਠੀਕ ਨਹੀਂ ਹੋਊਗਾ।